ਜਿਹੜਾ ਅਧਿਕਾਰ ਖੇਤਰ ਮੁੱਖ ਮੰਤਰੀ ਦਾ ਖਤਮ ਕਰ ਦਿੱਤਾ ਜਾਣਾ ਔਰ ਇੱਕ ਬਿਊਰੋਕ੍ਰੇਸੀ ਦੇ ਵਿਅਕਤੀ ਨੂੰ, ਚੀਫ ਸੈਕਟਰੀ ਨੂੰ ਇਹ ਅਧਿਕਾਰ ਦੇ ਦਿੱਤਾ ਜਾਣਾ, ਤਾਂ ਫਿਰ ਲੋਕਾਂ ਦੇ ਚੁਣੇ ਨੁਮਾਇੰਦਿਆਂ ਦਾ ਅਧਿਕਾਰ ਖੇਤਰ ਰਹਿ ਕੀ ਗਿਆ ਬਈ? ਫਿਰ ਤਾਂ ਭਗਵੰਤ ਮਾਨ ਜੀ ਤੁਸੀਂ ਅਸਤੀਫਾ ਦਿਓ ਆਰਾਮ ਨਾਲ। ਤੁਹਾਨੂੰ ਮੁੱਖ ਮੰਤਰੀ ਦੀ ਕੁਰਸੀ ਤੋਂ ਲਾਹੁਣ ਦਾ ਹੌਲੀ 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 ਪਲਾਨ ਕੀਤਾ ਜਾ ਰਿਹਾ।
ਕਹਿੰਦੇ ਪਾਰਦਰਸ਼ਤਾ ਔਰ ਟਰਾਂਸਪੇਰੈਂਸੀ ਲਿਆਉਣ ਵਾਸਤੇ ਕੰਮ ਕੀਤਾ ਗਿਆ।
ਇਹਦਾ ਮਤਲਬ ਹੈ ਕਿ ਤੁਹਾਨੂੰ ਪੰਜਾਬ ਦੇ ਮੁੱਖ ਮੰਤਰੀ ਤੇ ਯਕੀਨ ਨਹੀਂ ਹੈ। ਇਹ ਕਾਹਦੀ ਟਰਾਂਸਪੇਰੈਂਸੀ ਹੋਈ ਬਈ? ਮੇਰਾ ਇੱਕ MLA ਦਾ ਅਧਿਕਾਰ ਜਿਹੜਾ ਹੋਵੇ, ਉਹ ਅਧਿਕਾਰ ਇੱਕ ਮੈਂ ਕਹਾਂ ਕਿ ਥੱਲੇ ਇੱਕ ADC ਨੂੰ ਜਾਂ BDO ਨੂੰ ਜਿਹੜਾ ਉਹ ਅਧਿਕਾਰ ਦੇ ਦਿੱਤਾ ਜਾਵੇ, ਤਾਂ ਫਿਰ ਮੈਂ ਕਾਹਦੇ ਵਾਸਤੇ ਚੁਣਿਆ ਨੁਮਾਇੰਦਾ? ਫਿਰ ਇਹ ਪ੍ਰੈਸ ਕਾਨਫਰੰਸ ਚੀਫ ਮਿਨਿਸਟਰ ਸਾਹਿਬ ਆਪ ਕਰਦੇ, ਨਾਲੇ ਲੋਕਾਂ ਦੇ ਸਾਹਮਣੇ ਪਤਾ ਲੱਗ ਜਾਂਦਾ ਵੀ ਹਾਂ ਚੀਫ ਮਿਨਿਸਟਰ ਦੀ ਫੇਸ ਰੀਡਿੰਗ ਕੀ ਆ, ਉਹਦੀ ਬਾਡੀ ਲੈਂਗੁਏਜ ਕੀ ਹੈ, ਫਿਰ ਪਤਾ ਲੱਗ ਜਾਂਦਾ। ਉਹ ਤਾਂ ਵਿਚਾਰੇ ਬਿਮਾਰ ਹੋ ਕੇ ਘਰ ਪੈ ਜਾਂਦੇ ਆ। ਤਾਂ ਚੀਮਾ ਜੀ ਇਹ ਗੱਲ ਠੀਕ ਨਹੀਂ ਹੈ। ਫਿਰ ਤੁਸੀਂ ਵੀ ਆਪਣੀਆਂ ਸਾਰੀਆਂ ਖਜ਼ਾਨਾ ਮੰਤਰੀ ਵਾਲੀਆਂ ਪਾਵਰਾਂ ਪੰਜਾਬ ਦੇ ਚੀਫ ਸੈਕਟਰੀ ਨੂੰ ਸਪੁਰਦ ਕਰ ਦਿਓ ਕਿ ਫਾਈਨਾਂਸ ਦੇ ਫੈਸਲੇ ਲੈਣੇ ਉਹ ਜਿਹੜਾ ਸੀ ਉਹ ਪੰਜਾਬ ਦਾ ਚੀਫ ਸੈਕਟਰੀ ਲਏਗਾ, ਫਿਰ ਆਪਣਾ ਡਿਪਾਰਟਮੈਂਟ ਵੀ ਸਪੁਰਦ ਕਰ ਦਿਓ ਤੁਸੀਂ ਉਹਨਾਂ ਨੂੰ। ਤੁਸੀਂ ਮੁੱਖ ਮੰਤਰੀ ਜੀ ਦੇ ਪਰ ਕੁਤਰ ਰਹੇ ਹੋ। ਲੁਧਿਆਣੇ ਦੇ ਅੰਦਰ 24,000 ਏਕੜ ਜ਼ਮੀਨ, ਬਾਕੀ ਜਿਹੜੇ ਅੱਜ ਡਿਸਟ੍ਰਿਕਾਂ ਦੇ ਅੰਦਰ ਤਾਂ ਹਾਲੇ ਕੋਈ ਨਵੀਂ ਲਿਸਟ ਆਈ ਨਹੀਂ, ਤੇ ਇਹਦਾ ਮਤਲਬ ਹੈ ਕਿ ਉਹ ਸਾਰੀਆਂ ਜ਼ਮੀਨਾਂ ਉਹਨਾਂ ਦੇ ਰੇਟ ਚੀਫ ਸੈਕਟਰੀ ਤੈਅ ਕਰੇਗਾ, ਕੀ ਕਰਨਾ ਕੀ ਨਹੀਂ ਕਰਨਾ। ਫਿਰ ਤਾਂ ਸਰਕਾਰ ਦੇ ਹੱਥ ਵੱਸ ਹੀ ਨਹੀਂ, ਕੋਈ ਕਹਾਣੀ ਰਹੇਗੀ ਨਹੀਂ, ਤਾਂ ਪੰਜਾਬ ਦਾ ਜ਼ਿਮੀਂਦਾਰ ਤੇ ਪੰਜਾਬ ਦਾ ਕਿਸਾਨ ਤਾਂ ਰੁਲ ਜਾਏਗਾ। ਜਿਹੜੇ ਫੈਸਲੇ ਭਗਵੰਤ ਮਾਨ ਜੀ ਨੇ ਪੰਜਾਬ ਦੇ ਹਿੱਤ 'ਚ ਪੰਜਾਬ ਦੇ ਲੋਕਾਂ ਲਈ ਖੁਦ ਲੈਣੇ ਆ, ਉਹ ਤੁਸੀਂ ਬਿਊਰੋਕਰੇਟਸ ਨੂੰ ਦੇ ਰਹੇ ਹੋ। ਫਿਰ ਤੁਸੀਂ ਕਹਿ ਰਹੇ ਆ ਕਿ ਇਹ 70 ਸਾਲਾਂ ਦਾ ਅਸੀਂ ਇੱਕ ਨਵਾਂ ਨਮੂਨਾ ਪੇਸ਼ ਕਰ ਰਹੇ ਹਾਂ। ਤੁਸੀਂ 70 ਸਾਲਾਂ ਦਾ ਨਵਾਂ ਨਮੂਨਾ ਪੰਜਾਬ ਦੇ ਮੁੱਖ ਮੰਤਰੀ ਭਗਵਾਨ ਨੂੰ ਕੇਜਰੀਵਾਲ ਦੇ ਸਾਹਮਣੇ ਗੋਡੇ ਟੇਕਣ ਵਾਲਾ ਲੈ ਕੇ ਆ ਰਹੇ ਆ, ਜਿਹਦੇ ਨਾਲ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਏਗਾ। ਅੱਗੇ ਤਾਂ ਤੁਸੀਂ ਕਹਿੰਦੇ ਆ ਕਿ ਸਾਡੀਆਂ ਤਾਕਤਾਂ ਨੂੰ ਘੱਟ ਕਰ ਰਹੇ ਆ, ਰੌਲਾ ਪਾ ਰਹੇ ਵਿਰੋਧੀ, ਦੂਸਰਾ ਕਰ ਰਹੇ ਆ, ਮੈਨੂੰ ਫੈਸਲੇ ਨਹੀਂ ਲੈਣ ਦੇ ਰਹੇ। ਤੇ ਹੁਣ ਤੁਸੀਂ ਉਹ ਦਿੱਲੀ ਦੇ ਬਾਦਸ਼ਾਹਾਂ ਨੂੰ ਸਾਰੀ ਹਕੂਮਤ ਜਿਹੜੀ ਫਿਰ ਚੁੱਪ ਕਰਕੇ ਤੁਸੀਂ ਐਕਟਿੰਗ ਚੀਫ ਮਿਨਿਸਟਰ ਬਣ ਜਾਓ। ਫਾਈਲਾਂ ਕੱਛ ਦੇ ਕੇ ਦਿੱਲੀ ਨੂੰ ਜਹਾਜ਼ ਦੇ ਵਿੱਚ ਲੱਦ ਕੇ ਲੈ ਜਾਇਆ ਕਰੋ ਤੇ ਉੱਥੋਂ ਸਾਈਨ ਕਰਵਾ ਕੇ ਥੱਲੇ ਲੈ ਆਇਆ ਕਰੋ।
ਤੇ ਪੰਜਾਬ ਕੈਬਨਿਟ ਦੇ ਮੰਤਰੀ ਨੇ, ਵਿਧਾਇਕ ਨੇ, ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, 92 94 ਦੀ ਆਪਾਂ ਗੱਲ ਕਰ ਲਈਏ, ਜਿਹੜੇ ਇਸ ਮਸਲੇ ਨੂੰ ਲੈ ਕੇ ਚੁੱਪ ਨੇ, ਉਹਨਾਂ ਨੂੰ ਤੁਸੀਂ ਕੀ ਕਹੋਗੇ ਜੀ?
ਦੇਖੋ, ਉਹ ਤਾਂ ਇੱਕ ਕਿਸਮ ਦੇ ਸੀਰੀ ਬਣੇ ਹੋਏ ਨੇ, ਉਹ ਤਾਂ ਬੋਲਦੇ ਹੀ ਨਹੀਂ। ਉਹ ਤਾਂ ਕਹੋ ਮੈਂ ਪੰਜਾਬ ਦੀ ਵਿਧਾਨ ਸਭਾ 'ਚ ਬੋਲਦਾ ਨਹੀਂ ਦੇਖਿਆ, ਤੇ ਹੋਰ ਤਾਂ ਕੀ ਕਰਨਾ, ਫੈਸਲੇ ਉੱਪਰ ਵਾਲੇ ਲੈ ਜਾਣਗੇ ਭਗਵੰਤ ਮਾਨ ਜੀ। ਫਿਰ ਤੁਸੀਂ ਆਰਾਮ ਨਾਲ CM house ਦੇ ਵਿੱਚ ਬੈਠ ਕੇ ਟੀਵੀ ਟੂਵੀ ਦੇਖੋ, ਫਿਰ ਤੁਹਾਡੇ ਕੋਲ ਤਾਂ ਪਾਵਰ ਹੀ ਕੋਈ ਨਹੀਂ। ਕਿ ਹਮੇਸ਼ਾ ਜਿਹੜੇ ਫੈਸਲੇ ਨੇ ਉਹ ਬਿਊਰੋਕਰੇਟਸ ਲੈਂਦੇ ਨੇ, ਉਹ ਲੈ ਕੇ ਆਉਂਦੇ ਨੇ ਮਿਨਿਸਟਰਾਂ ਦੇ ਸਾਹਮਣੇ ਔਰ ਉਹ ਅੰਨ੍ਹੇਵਾਹ ਸਾਈਨ ਕਰਦੇ ਨੇ ਦਬਾਅ ਦੇ ਮੁਤਾਬਕ। ਤਾਂ ਫਿਰ ਚੁਣੀ ਸਰਕਾਰ, ਉਹਦਾ ਰੋਲ ਕੀ ਰਹਿ ਗਿਆ ਪੰਜਾਬ ਦੇ ਅੰਦਰ?
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਜਿਹੜੀਆਂ ਪਾਵਰਾਂ ਸੀਗੀਆਂ, ਚਾਹੇ ਪੁੱਡਾ ਨੂੰ ਲੈ ਕੇ ਗੱਲ ਕਰ ਲਈਏ, ਗਲਾਡਾ, ਗਮਾਡਾ ਜਾਂ ਬਾਕੀ ਹੋਰ ਜਿਹੜੀਆਂ ਡਿਵੈਲਪਮੈਂਟ ਅਥਾਰਟੀਜ਼ ਸੀਗੀਆਂ, ਉਹਨਾਂ ਦੀਆਂ ਪਾਵਰਾਂ ਘਟਾ ਕੇ ਚੀਫ ਸੈਕਟਰੀ ਨੂੰ ਦੇ ਦਿੱਤੀਆਂ ਗਈਆਂ ਨੇ। ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਆਦਮਪੁਰ ਹਲਕੇ ਤੋਂ MLA Sukhwinder Singh Kotli ਮੌਜੂਦ ਨੇ। ਕੋਟਲੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਬਹੁਤ ਧੰਨਵਾਦ ਜੀ ਤੁਹਾਡਾ ਢਿੱਲੋਂ ਸਾਹਿਬ।
ਅੱਛਾ, ਕਹਿਣ ਵਾਲੇ ਇਹ ਕਹਿੰਦੇ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਪਰ ਕੱਟੇ ਜਾ ਰਹੇ ਨੇ, ਇਹ ਸੱਚਾਈ ਹੈ ਜੀ?
ਦੇਖੋ, ਜਿਸ ਤਰੀਕੇ ਦੇ ਨਾਲ ਅਰਵਿੰਦ ਕੇਜਰੀਵਾਲ ਤੇ ਦਿੱਲੀ ਦੇ ਹਾਰੇ ਹੋਏ ਲੀਡਰ, ਨਕਾਰੇ ਹੋਏ ਲੀਡਰ ਜਿਸ ਤਰੀਕੇ ਨਾਲ ਪੰਜਾਬ ਦੇ ਅੰਦਰ ਆ ਕੇ ਬਿਊਰੋਕ੍ਰੇਸੀ ਦੇ ਉੱਤੇ ਔਰ ਪੰਜਾਬ ਦੇ ਰਾਜਨੀਤਿਕ ਨੇਤਾਵਾਂ ਤੇ ਇਨਕਲੂਡ ਸੀਐਮ ਦੇ ਉੱਤੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਗਲਬਾ ਪਾ ਲਿਆ, ਉਹਦੇ ਤੋਂ ਇਉਂ ਲੱਗਦਾ ਕਿ ਭਗਵੰਤ ਮਾਨ ਜਿਹੜਾ ਹੈ ਉਹ ਦੱਬਿਆ ਗਿਆ। ਜਿਸ ਤਰੀਕੇ ਦੇ ਨਾਲ ਕੁਝ ਦਿਨ ਪਹਿਲਾਂ ਇੱਕ OSD Adil Azmi ਨੂੰ, ਜਿਹੜੇ ਦਿੱਲੀ ਵਾਲਿਆਂ ਦੇ ਰਹਿਮੋ ਕਰਮ ਤੇ ਲੱਗੇ ਸੀ, ਉਹਨਾਂ ਨੂੰ ਹਟਾਉਣਾ ਔਰ ਜਿਹੜੀ ਚੀਫ ਮੀਡੀਆ ਕੋਆਰਡੀਨੇਟਰ ਸੀ IOC, ਪੂਰਾ ਕੰਟਰੋਲ ਮੀਡੀਆ ਦਾ ਕਰਦੀ ਸੀ ਉਹ, ਕੀ ਕਰਨਾ ਕੀ ਨਹੀਂ ਕਰਨਾ, ਉਹਨਾਂ ਨੂੰ ਹਟਾ ਦਿੱਤਾ ਗਿਆ, ਹੋਰ ਅਪਾਇੰਟ ਕਰ ਦਿੱਤੇ ਗਏ। ਔਰ ਪਿਛਲੇ ਦਿਨਾਂ ਦੇ ਅੰਦਰ ਜਿਹੜਾ ਪੋਲਿਊਸ਼ਨ ਕੰਟਰੋਲ ਬੋਰਡ ਦੇ ਚੇਅਰਮੈਨ ਦੀ ਨਿਯੁਕਤੀ, ਇੰਡਸਟਰੀਅਲ ਚੇਅਰਮੈਨ ਜਿਹੜਾ ਇੰਡਸਟਰੀਅਲ ਦਾ ਡਿਪਾਰਟਮੈਂਟ ਹੈ ਉਹਦੇ ਉੱਤੇ ਜਿਹੜਾ ਇੱਕ ਚੇਅਰਮੈਨ ਦੀ ਨਿਯੁਕਤੀ ਕਰਨਾ, ਇਹ ਕਿਤੇ ਨਾ ਕਿਤੇ ਇਹ ਦਰਸਾਉਂਦਾ ਕਿ ਦਿੱਲੀ ਵਾਲੇ ਜਿਹੜੇ ਆ ਉਹ ਬਿਲਕੁਲ ਪੰਜਾਬ ਦੇ ਅੰਦਰ ਆਪਣਾ ਕੰਟਰੋਲ ਕਰਨਾ ਚਾਹੁੰਦੇ ਆ। ਹਾਂ, ਜਿੱਥੋਂ ਤੱਕ ਤੁਹਾਡੇ ਸਵਾਲ ਦਾ ਜਵਾਬ ਹੈ ਕਿ ਪਿਛਲੇ ਦਿਨਾਂ ਤੋਂ ਮੈਂ ਸਮਝਦਾ ਕਿ ਭਗਵੰਤ ਮਾਨ ਜੀ ਵੀ ਇਹਨਾਂ ਗੱਲਾਂ ਨੂੰ ਲੈ ਕੇ ਪਰੇਸ਼ਾਨ ਹੈ, ਕਿਉਂਕਿ ਇੱਕ ਮੁੱਖ ਮੰਤਰੀ ਦੇ ਅਹੁਦੇ ਦੀ ਕੋਈ ਮਰਿਆਦਾ ਹੁੰਦੀ ਹੈ, ਮੁੱਖ ਮੰਤਰੀ ਦੀ ਕੋਈ ਨਾ ਕੋਈ ਪਾਵਰ, ਮੁੱਖ ਮੰਤਰੀ ਦਾ ਕੋਈ ਨਾ ਕੋਈ ਅਧਿਕਾਰ ਹੁੰਦਾ ਜਿਨ੍ਹਾਂ ਦੇ ਨਾਲ ਉਹਨੇ ਸਰਕਾਰ ਚਲਾਉਣੀ ਹੁੰਦੀ ਹੈ। ਹੁਣ ਜੇ ਇੱਕ ਕੈਬਨਿਟ ਕੱਲ੍ਹ, ਜੋ ਤੁਹਾਡਾ ਸਵਾਲ ਹੈ ਵੀ ਜੇ ਇੱਕ ਕੈਬਨਿਟ ਕੱਲ੍ਹ ਫੈਸਲਾ ਕਰ ਲਵੇ ਕਿ ਡਿਵੈਲਪਮੈਂਟ ਅਥਾਰਟੀ ਜਿਹੜੀ ਪੂਰੇ ਪੰਜਾਬ ਦੇ ਅੰਦਰ ਪੂਰੇ ਸ਼ਹਿਰੀ ਅਰਬਨ ਡਿਵੈਲਪਮੈਂਟ ਨੂੰ ਕੰਟਰੋਲ ਕਰਦੀ ਹੈ, ਜਿਹਦੇ ਅੰਦਰ ਬਹੁਤ ਸਾਰੇ ਅੱਗੇ ਸੈਮੀ ਅਦਾਰੇ ਨੇ, ਪੁੱਡਾ ਹੈ, ਗਮਾਡਾ ਹੈ, PDA ਹੈ, ਗਲਾਡਾ ਹੈ, ਹੋਰ ਬਹੁਤ ਸਾਰੇ, ਔਰ ਉਹਦਾ ਚੇਅਰਮੈਨ ਹਮੇਸ਼ਾ ਜਿਹੜਾ ਹੈ ਉਹ ਚੀਫ ਮਿਨਿਸਟਰ ਸਾਹਿਬ ਹੁੰਦੇ ਸੀ ਔਰ ਵਾਈਸ ਚੇਅਰਮੈਨ ਕਿਸੇ ਮੰਤਰੀ ਦੀ ਨਿਯੁਕਤੀ ਹੁੰਦੀ ਸੀ। ਪਰ ਇਹ ਗੱਲ ਬੜੀ ਹੈਰਾਨੀਜਨਕ ਹੈ, ਕਿਉਂਕਿ ਮੈਂ ਪੰਜਾਬ ਦੀ ਵਿਧਾਨ ਸਭਾ ਦਾ ਮੈਂਬਰ ਹਾਂ, ਮੇਰੀ ਇਹ ਡਿਊਟੀ ਵੀ ਆ ਲੋਕਾਂ ਦੇ ਨਾਲ ਗੱਲ ਨੂੰ ਜੱਗ ਜ਼ਾਹਰ ਕਰਨਾ ਹੈ ਤੇ ਸਹੀ ਅੰਕੜਾ ਲੋਕਾਂ ਦੇ ਸਾਹਮਣੇ ਆਵੇ। ਔਰ ਜਿਸ ਤਰੀਕੇ ਦੇ ਨਾਲ ਇਸ ਅਥਾਰਟੀ ਨੂੰ ਦਿੱਲੀ ਵਾਲਿਆਂ ਦੇ ਸਮਝ ਲਓ ਹਵਾਲੇ ਕਰ ਦਿੱਤਾ ਗਿਆ, ਤੇ ਫਿਰ ਮੁੱਖ ਮੰਤਰੀ ਸਾਹਿਬ ਕੀ ਰਹੇ ਨੇ? ਬਹੁਤ ਸਾਰਾ ਅਧਿਕਾਰ ਖੇਤਰ ਮੁੱਖ ਮੰਤਰੀ ਜੀ ਦਾ ਪਰਸਨਲੀ ਹੁੰਦਾ ਹੈ, ਉਹਦਾ ਅਧਿਕਾਰ ਕਾਨੂੰਨ ਦੇ ਮੁਤਾਬਕ ਹੁੰਦਾ, ਜਿਹੜਾ ਐਕਟ ਦੇ ਲਈ ਹੁਣ ਜਿਹੜਾ Punjab Development Town Planning Act ਜਿਹੜਾ ਆ, ਜੇ ਤੁਸੀਂ ਉਹਦੀਆਂ ਧੱਜੀਆਂ ਉਡਾ ਦੋ ਵੀ ਭਾਈ, ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ ਨੂੰ ਵੀ ਤੁਸੀਂ ਕਿਉਂ ਇੰਨਾ ਇੰਨਾ ਝੁਕ ਗਏ ਹੋ ਦਿੱਲੀ ਦੇ ਬਾਦਸ਼ਾਹਾਂ ਦੇ ਸਾਹਮਣੇ? ਔਰ ਜਿਹੜਾ ਤੁਹਾਡਾ ਅਧਿਕਾਰ ਹੈ, ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਉਹਨਾਂ ਨੂੰ ਪੰਜਾਬ ਦੇ 3 3.5 ਕਰੋੜ ਲੋਕਾਂ ਨੇ ਚੁਣਿਆ, ਉਹ ਸਾਡੇ MLA ਨੇ, 117ਵਾਂ ਮੈਂ ਵੀ ਹਾਂ ਤੇ 117ਵੇਂ ਉਹ ਵੀ ਹੈ। ਮੰਨ ਲਓ ਜਿਹੜਾ ਅਧਿਕਾਰ ਖੇਤਰ ਮੁੱਖ ਮੰਤਰੀ ਦਾ ਖਤਮ ਕਰ ਦਿੱਤਾ ਜਾਣਾ ਔਰ ਇੱਕ ਬਿਊਰੋਕ੍ਰੇਸੀ ਦੇ ਵਿਅਕਤੀ ਨੂੰ, ਚੀਫ ਸੈਕਟਰੀ ਨੂੰ ਇਹ ਅਧਿਕਾਰ ਦੇ ਦਿੱਤਾ ਜਾਣਾ, ਤਾਂ ਫਿਰ ਲੋਕਾਂ ਦੇ ਚੁਣੇ ਨੁਮਾਇੰਦਿਆਂ ਦਾ ਅਧਿਕਾਰ ਖੇਤਰ ਰਹਿ ਕੀ ਗਿਆ ਬਈ? ਫਿਰ ਤਾਂ ਭਗਵੰਤ ਮਾਨ ਜੀ, ਤੁਸੀਂ ਅਸਤੀਫਾ ਦਿਓ ਆਰਾਮ ਨਾਲ। ਤੁਸੀਂ ਜੇ ਤੁਹਾਡੇ ਕੋਲ ਕੋਈ ਪਾਵਰ ਹੀ ਨਹੀਂ OSD ਲਾਉਣ ਦੀ, ਤੁਹਾਨੂੰ ਕੋਈ ਪਾਵਰ ਨਹੀਂ, ਉਹ ਦਿੱਲੀ ਵਾਲੇ ਆ ਕੇ ਲੱਗ ਜਾਂਦੇ ਨੇ। ਜਿਹੜੇ ਵੱਡੇ ਅਦਾਰੇ, ਪੋਲਿਊਸ਼ਨ ਕੰਟਰੋਲ ਬੋਰਡ ਤੇ ਮੇਨ ਇੰਡਸਟਰੀ ਜਿਹੜੀ ਆ, ਇਹਦਾ ਇੱਕ ਇੱਕ ਬਹੁਤ ਵੱਡਾ ਅਦਾਰਾ ਹੁੰਦਾ, ਉਹਦੇ ਉਹ ਉਹ ਲਗਾ ਰਹੇ ਨੇ ਔਰ ਚੀਫ ਸੈਕਟਰੀ ਉਹ ਦਿੱਲੀ ਵਾਲਿਆਂ ਦੇ ਦੋਸਤੀ ਉਹਨਾਂ ਦੇ ਨਾਲ ਨਿਭਾ ਰਹੇ ਨੇ, ਤੇ ਫਿਰ ਪੰਜਾਬ ਜਾਏਗਾ ਕਿਹੜੇ ਰਾਹ? ਜਿਹੜੇ ਅਧਿਕਾਰ ਡੈਮੋਕ੍ਰੈਟਿਕ ਰਾਈਟ ਨੇ, ਬਿਊਰੋਕਰੇਟਸ ਨੇ ਤਾਂ ਅੱਗੇ ਪੰਜਾਬ ਦਾ ਭੱਠਾ ਬਿਠਾਇਆ ਹੋਇਆ। ਹਾਂ, ਮੈਂ ਇਹ ਤਾਂ ਕਹਿ ਰਿਹਾ ਇਹ ਗੱਲ ਬੜੀ ਜ਼ਿੰਮੇਵਾਰੀ ਦੇ ਨਾਲ, ਕਿਉਂਕਿ ਹਮੇਸ਼ਾ ਜਿਹੜੇ ਫੈਸਲੇ ਨੇ ਉਹ ਬਿਊਰੋਕਰੇਟਸ ਲੈਂਦੇ ਨੇ ਔਰ ਉਹ ਲੈ ਕੇ, ਇੱਕ ਸੈਕਿੰਡ, ਉਹ ਲੈ ਕੇ ਆਉਂਦੇ ਨੇ ਮਿਨਿਸਟਰਾਂ ਦੇ ਸਾਹਮਣੇ ਔਰ ਉਹ ਅੰਨ੍ਹੇਵਾਹ ਸਾਈਨ ਕਰਦੇ ਨੇ ਦਬਾਅ ਦੇ ਮੁਤਾਬਕ। ਤਾਂ ਫਿਰ ਚੁਣੀ ਸਰਕਾਰ, ਉਹਦਾ ਰੋਲ ਕੀ ਰਹਿ ਗਿਆ ਪੰਜਾਬ ਦੇ ਅੰਦਰ? ਮੁੱਖ ਮੰਤਰੀ ਜੀ, ਇੰਨਾ ਪੰਜਾਬ ਤੇ ਤਰਸ ਕਰੋ ਤੁਸੀਂ, ਤੁਹਾਡੇ ਵਾਸਤੇ ਇਹ ਠੀਕ ਨਹੀਂ ਆ। ਮੈਨੂੰ ਤੁਹਾਡੇ ਨਾਲ ਹਮਦਰਦੀ ਹੈ, ਬੀਇੰਗ ਏ ਪੋਲੀਟੀਕਲ ਲੀਡਰ ਔਰ ਬੀਇੰਗ ਏ ਪੋਲੀਟੀਕਲ ਅਧਿਕਾਰ ਇੱਕ ਚੁਣੀ ਹੋਈ ਸਰਕਾਰ ਦੇ ਕੀ ਹੁੰਦੇ ਨੇ, ਮੈਂ ਉਹਨਾਂ ਦੇ ਕਾਰਨ ਕਹਿ ਰਿਹਾ ਕਿ ਚੀਫ ਮਿਨਿਸਟਰ ਸਾਹਿਬ, ਮੈਨੂੰ ਅਫਸੋਸ ਹੈ ਕਿ ਤੁਹਾਡੇ ਅਧਿਕਾਰਾਂ ਤੋਂ ਤੁਹਾਨੂੰ ਵਾਂਝਿਆਂ ਕੀਤਾ ਜਾ ਰਿਹਾ, ਤੁਹਾਨੂੰ ਮੁੱਖ ਮੰਤਰੀ ਦੀ ਕੁਰਸੀ ਤੋਂ ਲਾਹੁਣ ਦਾ ਹੌਲੀ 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 ਪਲਾਨ ਕੀਤਾ ਜਾ ਰਿਹਾ। ਇਸ ਕਰਕੇ ਮੇਰੇ ਖਿਆਲ ਦੇ ਅੰਦਰ ਤੁਹਾਨੂੰ ਦ੍ਰਿੜਤਾ ਦੇ ਨਾਲ ਜਿਹੜੇ ਆ ਉਹ ਪੰਜਾਬ ਪੱਖੀ ਫੈਸਲੇ ਲੈਣੇ ਚਾਹੀਦੇ ਆ, ਔਰ ਜੇ ਕੋਈ ਪੰਜਾਬ ਵਿਰੋਧੀ ਫੈਸਲਾ ਤੁਹਾਡੇ ਅਰਵਿੰਦ ਕੇਜਰੀਵਾਲ ਜੀ ਤੁਹਾਡੇ ਤੇ ਥੋਪਦੇ ਨੇ, ਪੰਜਾਬ ਦੀ ਕੈਬਨਿਟ ਤੇ ਥੋਪਦੇ ਨੇ, ਕਿਉਂਕਿ ਤੁਹਾਡੀ ਪਾਰਟੀ ਦੇ ਚੀਫ ਨੇ, ਤਾਂ ਮੇਰੇ ਖਿਆਲ ਦੇ ਅੰਦਰ ਤੁਹਾਨੂੰ ਰਿਐਕਟ ਕਰਨਾ ਚਾਹੀਦਾ, ਤੁਹਾਨੂੰ ਸਟੈਂਡ ਲੈਣਾ ਚਾਹੀਦਾ। ਨਹੀਂ ਤਾਂ ਆਉਣ ਵਾਲੇ ਸਮੇਂ ਦੇ ਅੰਦਰ ਜਿੱਦਾਂ ਲੋਕਾਂ ਨੇ ਸਾਨੂੰ ਮਾਫ ਨਹੀਂ ਕੀਤਾ, ਭਗਵੰਤ ਮਾਨ ਜੀ, ਲੋਕਾਂ ਨੇ ਤੁਹਾਨੂੰ ਵੀ ਮਾਫ ਨਹੀਂ ਕਰਨਾ।
ਅੱਛਾ, ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਇਤਿਹਾਸਕ ਫੈਸਲੇ ਲੈਂਦੇ ਹਾਂ। ਤੁਹਾਡੀ ਸਰਕਾਰ ਰਹੀ, ਕਾਂਗਰਸ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਰਹੀ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੀ ਸੱਤਾ ਦੇ ਵਿੱਚ ਰਹੀ, ਕਦੇ ਪਹਿਲਾਂ ਇਸ ਤਰੀਕੇ ਨਾਲ ਹੋਇਆ ਕਿ ਮੁੱਖ ਮੰਤਰੀ ਦੀਆਂ ਪਾਵਰਾਂ ਘਟਾ ਕੇ ਚੀਫ ਸੈਕਟਰੀ ਨੂੰ ਦੇਣੀਆਂ? ਪਹਿਲਾਂ ਕਦੀ ਅਜਿਹਾ ਤੁਸੀਂ ਦੇਖਿਆ ਜੀ?
ਮੈਂ ਤਾਂ ਇਹੀ ਕਹਿੰਦਾ ਨਾ ਕਿ ਜਿਹੜੀ ਵਿਧਾਨ ਪਾਲਿਕਾ ਕੀ ਹੁੰਦੀ ਹੈ?
ਜਿਹੜੀ ਵਿਧਾਨ ਪਾਲਿਕਾ ਆ, ਉਹ ਸਾਰੇ ਅਸੀਂ ਉਹਦੇ ਅੰਦਰ ਕਾਨੂੰਨ ਬਣਾਉਂਦੇ ਆ। ਫਿਰ ਤੁਸੀਂ ਜੇ ਇਸ ਤਰੀਕੇ ਦੇ ਫੈਸਲੇ ਲੈਣੇ ਹੀ ਆ ਤਾਂ ਫਿਰ ਪੰਜਾਬ ਦੀ ਵਿਧਾਨ ਸਭਾ ਦਾ ਸੈਸ਼ਨ ਬੁਲਾਓ, ਫਿਰ ਉਹਦੇ ਅੰਦਰ ਐਕਟ ਨੂੰ ਤੁਸੀਂ ਪਾਸ ਕਰੋ। ਇਹ ਠੀਕ ਆ, ਫਿਰ ਲੋਕਾਂ ਦੇ ਸਾਹਮਣੇ ਪਤਾ ਲੱਗੇ ਕਿ ਪੰਜਾਬ ਦੇ ਸਾਰੇ ਵਿਧਾਇਕਾਂ ਨੇ ਪਾਸ ਕਰ ਦਿੱਤਾ, ਜਿਹੜੇ ਉਹਨਾਂ ਦੇ ਪੱਖੀ ਹੋਣਗੇ। ਕਰ ਉਹਨਾਂ ਨੇ ਉਹ ਵਿਧਾਨ ਸਭਾ 'ਚ ਵੀ ਪਾਸ ਦੇਣਾ, ਕਿਉਂਕਿ ਉਹ ਵੀ ਸਾਰੇ ਜਿਹੜੇ ਆ ਨਾ, ਉਹ ਇਸ ਵੇਲੇ ਇਦਾਂ ਦੀ ਕਤਾਰ ਦੇ ਵਿੱਚ ਸ਼ਾਮਲ ਹੋਏ ਆ ਕਿ ਉਹਨਾਂ ਨੇ ਵੀ ਜਿਹੜੀਆਂ ਰਾਜਨੀਤਿਕ ਕਦਰਾਂ ਕੀਮਤਾਂ ਜਿਹੜੀਆਂ ਨਾ, ਉਹਨਾਂ ਨੂੰ ਪੰਜਾਬ ਦੇ ਅੰਦਰ ਖਤਮ ਕਰ ਦਿੱਤਾ ਹੈਗਾ। ਇਹ ਕਿਹੜਾ ਫੈਸਲਾ ਹੋਇਆ ਬਈ? ਜੇ ਭਗਵੰਤ ਮਾਨ ਜੀ ਕਹਿੰਦੇ ਅਸੀਂ ਇਤਿਹਾਸਕ ਫੈਸਲੇ ਲੈ ਰਹੇ ਹਾਂ, ਜਿਹੜਾ ਅਧਿਕਾਰ ਮਤਲਬ ਪੰਜਾਬ ਇਹ ਐਕਟ ਦੇ ਮੁਤਾਬਕ, ਕਿਸੇ ਵੀ ਐਕਟ ਦੇ ਮੁਤਾਬਕ ਜਿਹੜੇ ਉਹ ਅਧਿਕਾਰ ਚੀਫ ਮਿਨਿਸਟਰ ਸਾਹਿਬ ਨੂੰ ਦਿੱਤੇ ਗਏ ਆ, ਅੱਗੇ ਤਾਂ ਤੁਸੀਂ ਕਹਿੰਦੇ ਆ ਕਿ ਸਾਡੀਆਂ ਤਾਕਤਾਂ ਨੂੰ ਘੱਟ ਕਰ ਰਹੇ ਆ, ਰੌਲਾ ਪਾ ਰਹੇ ਵਿਰੋਧੀ, ਦੂਸਰਾ ਕਰ ਰਹੇ ਆ, ਮੈਨੂੰ ਫੈਸਲੇ ਨਹੀਂ ਲੈਣ ਦੇ ਰਹੇ। ਤੇ ਹੁਣ ਤੁਸੀਂ ਉਹ ਦਿੱਲੀ ਦੇ ਬਾਦਸ਼ਾਹਾਂ ਨੂੰ ਸਾਰੀ ਹਕੂਮਤ ਜਿਹੜੀ ਫਿਰ ਚੁੱਪ ਕਰਕੇ ਤੁਸੀਂ ਐਕਟਿੰਗ ਚੀਫ ਮਿਨਿਸਟਰ ਬਣ ਜਾਓ, ਫਾਈਲਾਂ ਕਸ਼ ਦੇ ਕੇ ਦਿੱਲੀ ਨੂੰ ਜਹਾਜ਼ ਦੇ ਵਿੱਚ ਲੱਦ ਕੇ ਲੈ ਜਾਇਆ ਕਰੋ ਤੇ ਉੱਥੋਂ ਸਾਈਨ ਕਰਵਾ ਕੇ ਥੱਲੇ ਲੈ ਆਇਆ ਕਰੋ। ਮੈਂ ਮੁੱਖ ਮੰਤਰੀ ਸਾਹਿਬ ਨੂੰ ਇਹ ਅਵਗਤ ਕਰਾਉਣਾ ਚਾਹਨਾ ਔਰ ਮੁੱਖ ਮੰਤਰੀ ਸਾਹਿਬ ਨੂੰ ਇਹ ਗੱਲ ਕਹਿਣੀ ਚਾਹਨਾ ਕਿ ਇਹ ਪੰਜਾਬ ਦੇ ਹਿੱਤ 'ਚ ਨਹੀਂ ਹੈ। ਜੇ ਤੁਸੀਂ ਆਪਣੀਆਂ ਸਾਰੀਆਂ ਪਾਵਰਾਂ ਹੀ ਦਿੱਲੀ ਦੇ ਲੋਕਾਂ ਦੇ ਕੋਲ ਤੇ ਚੇਅਰਮੈਨਾਂ ਦੇ ਕੋਲ ਔਰ ਬਿਊਰੋਕਰੇਟਸ ਲੋਕਾਂ ਨੂੰ ਦੇ ਦਾਂਗੇ, ਤਾਂ ਮੇਰੇ ਖਿਆਲ ਦੇ ਅੰਦਰ ਫਿਰ ਬਿਊਰੋਕਰੇਟਸ ਤਾਂ ਪਹਿਲਾਂ ਵੀ ਤੁਹਾਨੂੰ ਉਂਗਲੀਆਂ ਤੇ ਨਚਾ ਰਹੇ ਨੇ ਤੇ ਫਿਰ ਤੁਹਾਨੂੰ ਗਾਂਹ ਵੀ ਪੰਜਾਬ ਨੂੰ ਨਚਾਉਣਗੇ, ਫੈਸਲੇ ਦਿੱਲੀ ਵਾਲੇ ਕਰਨਗੇ, ਚੀਫ ਸੈਕਟਰੀ ਉਹਨਾਂ ਦਾ ਦਿੱਲੀ ਵਾਲਿਆਂ ਦਾ, ਤੇ ਉਹ ਗੱਲ ਖਤਮ ਹੋ ਜਾਏਗੀ ਤੇ ਸਾਡੇ ਚੁਣੇ ਨੁਮਾਇੰਦਿਆਂ ਦੇ ਫਿਰ ਅਧਿਕਾਰ ਕਿੱਥੇ ਜਾਣਗੇ? ਅਸਲ ਚਿੰਤਾ ਦਾ ਵਿਸ਼ਾ ਇਹ ਹੈ।
ਅੱਛਾ, ਹਰਪਾਲ ਚੀਮਾ ਸਾਹਿਬ ਦਾ ਤੁਸੀਂ ਬਿਆਨ ਸੁਣਿਆ, ਉਹ ਕਹਿੰਦੇ ਪਾਰਦਰਸ਼ਤਾ ਲਿਆਉਣ ਵਾਸਤੇ ਸੀਐਮ ਸਾਹਿਬ ਦੇ ਜਾਂ ਮੁੱਖ ਮੰਤਰੀ ਦੀਆਂ ਪਾਵਰਾਂ ਜਿਹੜੀਆਂ ਘਟਾ ਕੇ ਇਹ ਚੀਫ ਸੈਕਟਰੀ ਨੂੰ ਦਿੱਤੀਆਂ ਗਈਆਂ ਨੇ। ਉਹ ਕਹਿੰਦੇ ਪਾਰਦਰਸ਼ਤਾ ਔਰ ਟਰਾਂਸਪੇਰੈਂਸੀ ਲਿਆਉਣ ਵਾਸਤੇ ਕੰਮ ਕੀਤਾ ਗਿਆ।
ਇਹਦਾ ਮਤਲਬ ਹੈ ਕਿ ਤੁਹਾਨੂੰ ਪੰਜਾਬ ਦੇ ਮੁੱਖ ਮੰਤਰੀ ਤੇ ਯਕੀਨ ਨਹੀਂ ਹੈ। ਇਹ ਕਾਹਦੀ ਟਰਾਂਸਪੇਰੈਂਸੀ ਹੋਈ ਬਈ? ਬਈ ਤੁਸੀਂ ਇੱਕ ਵਿਅਕਤੀ ਦੀਆਂ ਪਾਵਰਾਂ ਦੂਸਰੇ ਨੂੰ ਤਾਂ ਆਪਾਂ ਕਈ ਵਾਰੀ ਸ਼ਿਫਟ ਕਰਦੇ ਹਾਂ ਜਾਂ ਕਈ ਵਾਰੀ ਬਦਲੀਆਂ ਕਰਦੇ ਹਾਂ, ਚੀਫ ਸੈਕਟਰੀ ਨੂੰ ਬਦਲ ਦਿੰਦੇ ਹਾਂ, ਡੀਜੀ ਨੂੰ ਬਦਲ ਦਿੰਦੇ, ਡੀਸੀ ਨੂੰ ਬਦਲ ਦਿੰਦੇ ਹਾਂ। ਇਹ ਕਾਹਦੀ ਟਰਾਂਸਪੇਰੈਂਸੀ ਹੋਈ ਬਈ? ਮੇਰਾ ਇੱਕ ਐਮਐਲਏ ਦਾ ਅਧਿਕਾਰ ਜਿਹੜਾ ਹੋਵੇ, ਉਹ ਅਧਿਕਾਰ ਇੱਕ ਮੈਂ ਕਹਾਂ ਕਿ ਥੱਲੇ ਇੱਕ ਏਡੀਸੀ ਨੂੰ ਜਾਂ ਬੀਡੀਓ ਨੂੰ ਜਿਹੜਾ ਉਹ ਅਧਿਕਾਰ ਦੇ ਦਿੱਤਾ ਜਾਵੇ, ਤਾਂ ਫਿਰ ਮੈਂ ਕਾਹਦੇ ਵਾਸਤੇ ਚੁਣਿਆ ਨੁਮਾਇੰਦਾ? ਹਰਪਾਲ ਚੀਮਾ ਜੀ, ਤੁਸੀਂ ਐਦਾਂ ਠੀਕ ਨਹੀਂ ਕਰ ਰਹੇ, ਤੁਸੀਂ ਫਾਈਨਾਂਸ ਮਿਨਿਸਟਰ ਹੋ। ਫਿਰ ਇਹ ਪ੍ਰੈਸ ਕਾਨਫਰੰਸ ਚੀਫ ਮਿਨਿਸਟਰ ਸਾਹਿਬ ਆਪ ਕਰਦੇ, ਨਾਲੇ ਲੋਕਾਂ ਦੇ ਸਾਹਮਣੇ ਪਤਾ ਲੱਗ ਜਾਂਦਾ ਵੀ ਹਾਂ ਚੀਫ ਮਿਨਿਸਟਰ ਦੀ ਫੇਸ ਰੀਡਿੰਗ ਕੀ ਆ, ਉਹਦੀ ਬਾਡੀ ਲੈਂਗੁਏਜ ਕੀ ਹੈ, ਫਿਰ ਪਤਾ ਲੱਗ ਜਾਂਦਾ। ਉਹ ਤਾਂ ਵਿਚਾਰੇ ਬਿਮਾਰ ਹੋ ਕੇ ਘਰ ਪੈ ਜਾਂਦੇ ਆ। ਇਹਨਾਂ ਚੀਜ਼ਾਂ ਦੇ ਮੈਂ ਚਿੰਤਾ ਵੀ ਜ਼ਾਹਰ ਕਰ ਰਿਹਾ ਨਾਲ ਨਾਲ। ਸੋ ਇਸ ਕਰਕੇ ਚੀਮਾ ਜੀ, ਇਹ ਗੱਲ ਠੀਕ ਨਹੀਂ ਹੈ। ਫਿਰ ਤੁਸੀਂ ਵੀ ਆਪਣੀਆਂ ਸਾਰੀਆਂ ਖਜ਼ਾਨਾ ਮੰਤਰੀ ਵਾਲੀਆਂ ਪਾਵਰਾਂ ਪੰਜਾਬ ਦੇ ਚੀਫ ਸੈਕਟਰੀ ਨੂੰ ਸਪੁਰਦ ਕਰ ਦਿਓ ਕਿ ਫਾਈਨਾਂਸ ਦੇ ਫੈਸਲੇ ਲੈਣੇ ਉਹ ਜਿਹੜਾ ਸੀ ਉਹ ਪੰਜਾਬ ਦਾ ਚੀਫ ਸੈਕਟਰੀ ਲਏਗਾ, ਫਿਰ ਆਪਣਾ ਡਿਪਾਰਟਮੈਂਟ ਵੀ ਸਪੁਰਦ ਕਰ ਦਿਓ ਤੁਸੀਂ ਉਹਨਾਂ ਨੂੰ। ਤੁਸੀਂ ਮੁੱਖ ਮੰਤਰੀ ਜੀ ਦੇ ਪਰ ਕੁਤਰ ਰਹੇ ਹੋ, ਤੁਸੀਂ ਮੁੱਖ ਮੰਤਰੀ ਨੂੰ ਨਿਹੱਥਾ ਕਰ ਰਹੇ ਹੋ। ਜਿਹੜੇ ਫੈਸਲੇ ਭਗਵੰਤ ਮਾਨ ਜੀ ਨੇ ਪੰਜਾਬ ਦੇ ਹਿੱਤ 'ਚ ਪੰਜਾਬ ਦੇ ਲੋਕਾਂ ਲਈ ਖੁਦ ਲੈਣੇ ਆ, ਉਹ ਤੁਸੀਂ ਬਿਊਰੋਕਰੇਟਸ ਨੂੰ ਦੇ ਰਹੇ ਹੋ। ਚੀਮਾ ਜੀ, ਤੁਸੀਂ ਠੀਕ ਨਹੀਂ ਕਰ ਰਹੇ, ਤੁਹਾਡੇ ਫਿਰ ਟੱਕਰਾਂਗੇ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ, ਪੁੱਛਾਂਗੇ ਸਵਾਲ ਉੱਥੇ ਵੀ।
ਅੱਛਾ, ਪੰਜਾਬ ਦੇ ਮੁੱਖ ਮੰਤਰੀ ਦੀਆਂ ਪਾਵਰਾਂ ਘਟਾ ਕੇ ਚੀਫ ਸੈਕਟਰੀ ਨੂੰ ਦੇਣੀਆਂ, ਕੀ ਜਿਹੜੇ ਲੋਕਾਂ ਨੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਚੁਣਿਆ ਹੈ ਉਹਨਾਂ ਨਾਲ ਵੀ ਧੋਖਾ ਕੀਤਾ ਜਾ ਰਿਹਾ ਜੀ?
ਮੈਂ ਢਿੱਲੋਂ ਸਾਹਿਬ, ਤੁਸੀਂ ਬਹੁਤ ਪੱਤਰਕਾਰ ਵੱਡੇ ਹੋ ਔਰ ਲੋਕ ਆਵਾਜ਼ ਟੀਵੀ ਨੂੰ ਪੂਰੀ ਦੁਨੀਆ ਦੇਖਦੀ ਹੈ ਔਰ ਉਹਨਾਂ ਨੇ ਦੇਖਣਾ ਵੀ ਹੈ, ਕਿਉਂਕਿ ਅੱਜ ਪੰਜਾਬ ਦੇ ਅੰਦਰ ਕੁਝ ਲੋਕ ਰਹਿ ਗਏ ਨੇ ਜਿਹੜੇ ਸੱਚੀਆਂ ਗੱਲਾਂ ਲੋਕਾਂ ਦੇ ਸਾਹਮਣੇ ਪੇਸ਼ ਕਰਦੇ ਨੇ। ਜਿਹੜਾ ਤੁਹਾਡਾ ਸਵਾਲ ਬਹੁਤ ਵਾਜਬ ਹੈ। ਤਾਂ ਫਿਰ ਜਿਹੜੀਆਂ ਚੁਣੀਆਂ ਸਰਕਾਰਾਂ ਨੇ ਉਹਨਾਂ ਦੇ ਅਧਿਕਾਰ ਖੇਤਰ ਕੀ ਨੇ? ਫਿਰ ਤਾਂ ਇਹ ਦੱਸਿਆ ਜਾਵੇ ਨਾ। ਫਿਰ ਤਾਂ ਤੁਸੀਂ ਸਾਰੀਆਂ ਆਪਣੀਆਂ ਫਾਈਲਾਂ ਉਹਨਾਂ ਦੇ ਕੋਲ ਭੇਜ ਦਿਆ ਕਰੋ, ਚੀਫ ਮਿਨਿਸਟਰ ਦੇ, ਚੀਫ ਸੈਕਟਰੀ ਦੇ ਕੋਲ। ਤਾਂ ਫਿਰ ਤੁਸੀਂ ਫੈਸਲੇ ਕਦੋਂ ਲੈਂਗੇ? ਕੈਬਨਿਟ ਕਾਹਦੇ ਵਾਸਤੇ ਹੁੰਦੀ ਆ? ਜੇ ਤੁਸੀਂ ਚਲੋ ਮੰਨ ਲਓ ਜੇ ਤੁਸੀਂ ਟਰਾਂਸਪੇਰੈਂਸੀ ਕਹਿੰਦੇ ਲਿਆਉਣੀ ਆ, ਤਾਂ ਫਿਰ ਉਹਦਾ ਅਧਿਕਾਰ ਕੈਬਨਿਟ ਦੇ ਕੋਲ ਲੈ ਕੇ ਆਓ, ਤੁਸੀਂ ਚੀਫ ਸੈਕਟਰੀ ਨੂੰ ਕਿਉਂ ਦੇ ਰਹੇ ਹੋ? ਫਿਰ ਤੁਸੀਂ ਕਹਿ ਰਹੇ ਆ ਕਿ ਇਹ 70 ਸਾਲਾਂ ਦਾ ਅਸੀਂ ਇੱਕ ਨਵਾਂ ਨਮੂਨਾ ਪੇਸ਼ ਕਰ ਰਹੇ ਹਾਂ। ਤੁਸੀਂ 70 ਸਾਲਾਂ ਦਾ ਨਵਾਂ ਨਮੂਨਾ ਪੰਜਾਬ ਦੇ ਮੁੱਖ ਮੰਤਰੀ ਭਗਵਾਨ ਨੂੰ ਕੇਜਰੀਵਾਲ ਦੇ ਸਾਹਮਣੇ ਗੋਡੇ ਟੇਕਣ ਵਾਲਾ ਲੈ ਕੇ ਆ ਰਹੇ ਆ, ਜਿਹਦੇ ਨਾਲ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਏਗਾ।
ਅੱਛਾ, ਕੋਟਲੀ ਸਾਹਿਬ, ਕਹਿਣ ਵਾਲੇ ਇਹ ਵੀ ਕਹਿੰਦੇ ਨੇ ਕਿ ਲੈਂਡ ਪੂਲਿੰਗ ਪਾਲਿਸੀ ਤਹਿਤ ਪੰਜਾਬ ਨੂੰ ਲੁੱਟਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਪਾਵਰਾਂ ਘਟਾ ਕੇ ਚੀਫ ਸੈਕਟਰੀ ਨੂੰ ਦੇਣੀਆਂ, ਪੁੱਡਾ ਜਾਂ ਗਲਾਡਾ ਜਾਂ ਜਿਹੜੀਆਂ ਅਥਾਰਟੀਜ਼ ਨੇ, ਡਿਵੈਲਪਮੈਂਟ ਅਥਾਰਟੀਜ਼ ਨੇ, ਉਹਨਾਂ ਦੀਆਂ ਪਾਵਰਾਂ ਚੀਫ ਸੈਕਟਰੀ ਨੂੰ ਦੇਣੀਆਂ, ਕੀ ਪੰਜਾਬ ਨੂੰ ਲੁੱਟਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਜੀ?
ਜਦੋਂ ਪੰਜਾਬ ਅਰਬਨ ਡਿਵੈਲਪਮੈਂਟ ਜਿਹਦੀ ਆਪਾਂ ਚਰਚਾ ਕਰ ਰਹੇ ਹਾਂ, ਜਦੋਂ ਦੀਆਂ ਪਾਵਰਾਂ ਹੀ ਸਾਰੀਆਂ ਚੀਫ ਸੈਕਟਰੀ ਦੇ ਕੋਲ ਚਲੀਆਂ ਗਈਆਂ, ਫਿਰ ਮੁੱਖ ਮੰਤਰੀ ਬੈਠਾ ਰਵੇ ਆਪਣੇ ਦਫ਼ਤਰ ਦੇ ਅੰਦਰ। ਲੁਧਿਆਣੇ ਦੇ ਅੰਦਰ 24,000 ਏਕੜ ਜ਼ਮੀਨ, ਬਾਕੀ ਜਿਹੜੇ ਅੱਜ ਡਿਸਟ੍ਰਿਕਾਂ ਦੇ ਅੰਦਰ ਤਾਂ ਹਾਲੇ ਉਹ ਕੋਈ ਨਵੀਂ ਲਿਸਟ ਆਈ ਨਹੀਂ, ਤੇ ਇਹਦਾ ਮਤਲਬ ਹੈ ਕਿ ਉਹ ਸਾਰੀਆਂ ਜ਼ਮੀਨਾਂ ਉਹਨਾਂ ਦੇ ਰੇਟ ਚੀਫ ਸੈਕਟਰੀ ਤੈਅ ਕਰੇਗਾ, ਕੀ ਕਰਨਾ ਕੀ ਨਹੀਂ ਕਰਨਾ। ਫਿਰ ਤਾਂ ਸਰਕਾਰ ਦੇ ਹੱਥ ਵੱਸ ਹੀ ਨਹੀਂ, ਕੋਈ ਕਹਾਣੀ ਰਹੇਗੀ ਨਹੀਂ। ਤਾਂ ਪੰਜਾਬ ਦਾ ਜ਼ਿਮੀਂਦਾਰ ਤੇ ਪੰਜਾਬ ਦਾ ਕਿਸਾਨ ਤਾਂ ਰੁਲ ਜਾਏਗਾ, ਫੈਸਲੇ ਉਹ ਲਏਗਾ। ਫਿਰ ਤਾਂ ਚੀਫ ਸਰਕਾਰ ਕਹੇਗੀ ਕਿ ਇਹ ਅਧਿਕਾਰ ਤਾਂ ਚੀਫ ਸੈਕਟਰੀ ਦਾ ਆ, ਇਹ ਸਾਡੀ ਚੁਣੀ ਹੋਈ ਸਰਕਾਰ ਦਾ ਤਾਂ ਅਧਿਕਾਰ ਨਹੀਂ ਹੈ, ਇਹ ਤਾਂ ਕਾਨੂੰਨ ਇਹੀ ਕਹਿੰਦਾ ਜੀ। ਫਿਰ ਭਰਾਵੋ, ਤੁਸੀਂ ਪੰਜਾਬ ਦੇ ਬੇੜਾ ਗਰਕ ਕਰਨ ਦੇ ਰਾਹ ਪੰਜਾਬ ਨੂੰ ਕਿਉਂ ਤੋਰ ਰਹੇ ਹੋ? ਇਸ ਕਰਕੇ ਸਾਰਾ ਕੁਝ ਜਿਹੜਾ ਆ ਉਹ ਮੁੱਖ ਮੰਤਰੀ ਨੂੰ ਨਿਹੱਥਾ ਕਰਨ ਦੇ ਲਈ ਔਰ ਮੁੱਖ ਮੰਤਰੀ ਨੂੰ ਸਿਰਫ ਇੱਕ ਰਬੜ ਦੀ ਮੋਹਰ, ਜਿਸ ਤਰ੍ਹਾਂ ਰਾਸ਼ਟਰਪਤੀ ਜਾਂ ਗਵਰਨਰ ਸਾਹਿਬ ਦੇ ਕੋਲ ਬਿੱਲ ਹੀ ਜਾਂਦਾ, ਸਾਈਨ ਹੋ ਜਾਂਦੇ ਆ ਨਾ, ਤੇ ਉਹ ਹੁਣ ਮੁੱਖ ਮੰਤਰੀ ਜੀ ਦੇ ਕੋਲ ਜਾਇਆ ਕਰੇਗੀ ਫਾਈਲ ਪੜ੍ਹਨ ਪੁੜਨ ਦੇਖਣ ਦੇ ਲਈ। ਸਾਈਨ ਤਾਂ ਹੁਣ ਉਹਨਾਂ ਦੇ ਹੋਣੇ ਕੋਈ ਨਹੀਂ ਤੇ ਫੈਸਲੇ ਉੱਪਰ ਵਾਲੇ ਲੈ ਜਾਣਗੇ ਭਗਵੰਤ ਮਾਨ ਜੀ। ਫਿਰ ਤੁਸੀਂ ਆਰਾਮ ਨਾਲ ਸੀਐਮ ਹਾਊਸ ਦੇ ਵਿੱਚ ਬੈਠ ਕੇ ਟੀਵੀ ਟੂਵੀ ਦੇਖੋ, ਫਿਰ ਤੁਹਾਡੇ ਕੋਲ ਤਾਂ ਪਾਵਰ ਹੀ ਕੋਈ ਨਹੀਂ।
ਅੱਛਾ, ਅਜਿਹੇ ਫੈਸਲੇ ਲੈਣੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਲਏ ਜਾਂਦੇ ਨੇ, ਜੇ ਕਿਸੇ ਕਾਨੂੰਨ ਦੇ ਵਿੱਚ ਸੋਧ ਕਰਨੀ ਹੋਵੇ, ਇਹ ਅਜਿਹੇ ਫੈਸਲੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਲਏ ਜਾਂਦੇ ਨੇ।
ਪੰਜਾਬ ਕੈਬਨਿਟ ਦੇ ਵਿੱਚ ਅਜਿਹਾ ਫੈਸਲਾ ਲੈਣਾ ਤੇ ਇਹ ਮੰਨਦੇ ਹੋ ਕਿ ਬਾਕੀ ਜਿਹੜੇ MLA ਚੁਣੇ ਨੇ, ਵਿਰੋਧੀ ਧਿਰ ਦਾ ਰੋਲ ਨਿਭਾ ਰਹੇ ਨੇ, ਉਹਨਾਂ ਨਾਲ ਵੀ ਧੱਕਾ ਕੀਤਾ ਜਾ ਰਿਹਾ ਜੀ?
ਮੈਂ ਉਹੀ ਤਾਂ ਢਿੱਲੋਂ ਸਾਹਿਬ ਤੁਹਾਡੇ ਸਾਹਮਣੇ ਗੱਲ ਰੱਖੀ ਹੈ ਕਿ ਜੇ ਤੁਸੀਂ ਐਕਟ ਦੇ ਅੰਦਰ ਕੋਈ ਨਵੀਂ ਪ੍ਰੋਵੀਜ਼ਨ ਲੈ ਕੇ ਆਉਣੀ ਆ, ਉਹਦੇ ਅੰਦਰ ਕੋਈ ਤਬਦੀਲੀ ਲੈ ਕੇ ਆਉਣੀ ਹੈ, ਤਾਂ ਫਿਰ ਤੁਸੀਂ ਉਹਨੂੰ ਕੈਬਨਿਟ ਦੇ ਵਿੱਚ ਲਿਆਉਣ ਦੀ ਬਜਾਏ, ਕੈਬਨਿਟ ਤਾਂ ਪਾਸ ਨਹੀਂ ਕਰ ਸਕਦੀ, ਮੇਰੇ ਖਿਆਲ 'ਚ ਕੋਰਟ ਮੈਟਰ ਵੀ ਬਣ ਜਾਏਗਾ ਇਹ, ਉਹ ਫੈਸਲਾ ਨਹੀਂ ਲੈ ਸਕਦੇ। ਇਹ ਤਾਂ ਫਿਰ ਮੈਂ ਤਾਂ ਪਹਿਲਾਂ ਹੀ ਕਿਹਾ ਵੀ ਜੇ ਚੁਣੇ ਹੋਏ ਨੁਮਾਇੰਦੇ ਉਹ ਕੋਈ ਫੈਸਲਾ ਹੀ ਨਹੀਂ ਲੈ ਸਕਣਗੇ, ਇਹਦਾ ਮਤਲਬ ਇਹ ਆ ਕਿ ਉੱਪਰੋਂ ਆਰਡਰ ਆਇਆ ਕਰੇਗਾ, ਕੈਬਨਿਟ ਦੀ ਮੀਟਿੰਗ ਬੁਲਾਓ, ਪਾਸ ਕਰੋ, ਅਧਿਕਾਰ ਸਾਰੇ ਜਿਹੜੇ ਆ ਉਹਨਾਂ ਨੂੰ ਦੇ ਦਿਓ ਜਾਂ ਹੋਰ ਕਿਸੇ ਨੂੰ ਦੇ ਦਿਓ, ਜਾਂ ਉਹਨਾਂ ਦੇ ਚੇਅਰਮੈਨ ਜਿਹੜੇ ਆ ਉਹ ਦਿੱਲੀ ਵਾਲੇ ਲਿਆ ਕੇ ਬਹਾਲਣੇ ਆ, ਕਿਉਂਕਿ 4500 ਵੱਧ ਤੋਂ ਬੰਦਾ ਤਾਂ ਪਹਿਲਾਂ ਹੀ ਸੈਕਟਰੀਏਟ, CM house, Vidhan Sabha ਤੇ ਹੋਰ ਜ਼ਿਲ੍ਹਿਆਂ ਦੇ ਅੰਦਰ ਜਿਹੜੇ ਉਹਨਾਂ ਨੇ ਤਾਇਨਾਤ ਕੀਤੇ ਹੋਏ ਆ, ਔਰ ਫਿਰ ਉਹ ਇਸ ਤਰੀਕੇ ਦੇ ਨਾਲ ਵੀ ਲੈ ਆਉਣਗੇ ਉਹ ਫੈਸਲੇ, ਤਾਂ ਫਿਰ ਅਸੀਂ ਰੁਲ ਜਾਂਗੇ, ਅਸੀਂ ਤਾਂ ਬਰਬਾਦ ਹੋ ਜਾਂਗੇ। ਇਸ ਕਰਕੇ ਮੈਂ ਪੰਜਾਬ ਦੀ ਵਿਧਾਨ ਸਭਾ ਦਾ MLA ਹਾਂ, ਮੈਨੂੰ ਜੋ ਕੁਝ ਵੀ ਕੈਬਨਿਟ ਦਾ ਫੈਸਲਾ ਆਇਆ ਉਹਨੂੰ ਪੜ੍ਹ ਕੇ ਉਹਦੇ ਉੱਤੇ ਆਪਣਾ ਪ੍ਰਤੀਕਰਮ ਦੇਣਾ ਚਾਹੀਦਾ। ਮੈਂ ਪਾਰਟੀ ਦਾ ਚੀਫ ਸਪੋਕਸਮੈਨ ਹਾਂ, ਮੈਨੂੰ ਗੱਲ ਨਹੀਂ ਕਰਨੀ ਚਾਹੀਦੀ। ਇਹਦਾ ਮਤਲਬ ਹੈ ਜੇ ਲੋਕਾਂ ਨੇ ਸਾਨੂੰ MLA ਬਣਾਇਆ ਤਾਂ ਸਾਨੂੰ ਉੱਥੇ ਚਾਹ ਪੀਣ ਜਾਣ ਲਈ ਥੋੜ੍ਹੀ ਬਣਾਇਆ। ਲੋਕ ਮੁੱਦਿਆਂ ਦੀ ਗੱਲ, ਲੋਕਾਂ ਦੀ ਆਵਾਜ਼ 'ਚ ਕੋਈ ਪੰਜਾਬ ਵਿਰੋਧੀ ਤੇ ਲੋਕ ਵਿਰੋਧੀ ਕੋਈ ਫੈਸਲੇ ਹੋਣ ਤਾਂ ਫਿਰ ਸਾਨੂੰ ਆਵਾਜ਼ ਉਠਾਉਣੀ ਪੈਗੀ। ਇਸ ਕਰਕੇ ਤੁਹਾਨੂੰ ਕਸ਼ਟ ਦਿੱਤਾ, ਤੁਹਾਡੇ ਨਾਲ ਗੱਲ ਮੈਂ ਸਾਂਝੀ ਕਰ ਰਿਹਾ ਕਿ ਪੰਜਾਬ ਦੀ ਸਰਕਾਰ ਤੇ ਚੁਣੇ ਹੋਏ ਨੁਮਾਇੰਦਿਆਂ ਨੂੰ ਬਿਲਕੁਲ ਜਿਹੜਾ ਆ ਅਣਗੌਲਿਆਂ ਕੀਤਾ ਜਾ ਰਿਹਾ ਔਰ ਉਹਨਾਂ ਦੇ ਅਧਿਕਾਰਾਂ ਤੇ ਡਾਕਾ ਮਾਰਿਆ ਜਾ ਰਿਹਾ।
ਅੱਛਾ, ਜਿਹੜੇ ਇੱਥੇ ਪੰਜਾਬ ਕੈਬਨਿਟ ਦੇ ਮੰਤਰੀ ਨੇ, ਵਿਧਾਇਕ ਨੇ, ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, 92 94 ਦੀ ਆਪਾਂ ਗੱਲ ਕਰ ਲਈਏ, ਜਿਹੜੇ ਇਸ ਮਸਲੇ ਨੂੰ ਲੈ ਕੇ ਚੁੱਪ ਨੇ, ਉਹਨਾਂ ਨੂੰ ਤੁਸੀਂ ਕੀ ਕਹੋਗੇ ਜੀ?
ਦੇਖੋ, ਉਹ ਤਾਂ ਇੱਕ ਕਿਸਮ ਦੇ ਸੀਰੀ ਬਣੇ ਹੋਏ ਨੇ, ਉਹ ਤਾਂ ਬੋਲਦੇ ਹੀ ਨਹੀਂ। ਉਹ ਤਾਂ ਮੈਂ ਪੰਜਾਬ ਦੀ ਵਿਧਾਨ ਸਭਾ 'ਚ ਬੋਲਦਾ ਨਹੀਂ ਦੇਖਿਆ ਤੇ ਹੋਰ ਤਾਂ ਕੀ ਕਰਨਾ। ਕੁਝ ਹੈਗੇ ਨੇ 5, 7, 10 ਬਹੁਤ ਹੈਗੇ ਆ ਜਿਹੜੇ ਕੋਈ ਸਵਾਲ ਵੀ ਕਰਦੇ ਆ, ਕੋਈ ਬਾਹਰ ਮੀਡੀਆ ਦੇ ਸਾਹਮਣੇ ਵੀ ਕੋਈ ਆਪਣੀ ਗੱਲ ਕਹਿਣ ਦਾ ਯਤਨ ਕਰਦੇ ਆ। ਸੋ ਇਹ ਤਾਂ ਹੁਣ ਮੈਂ ਕੀ ਕਵਾਂ, ਮੈਂਡੇਟ ਵੱਡਾ ਮਿਲ ਗਿਆ, ਲੋਕਾਂ ਨੇ ਫਤਵਾ ਬਹੁਤ ਵੱਡਾ ਦੇ ਦਿੱਤਾ ਕਿ ਇਹ ਕੁਝ ਪੰਜਾਬ ਦੇ ਖਿੱਤੇ ਦੇ ਅੰਦਰ ਕਰਨਗੇ, ਲੇਕਿਨ ਸਾਡੇ ਚੁਣੇ ਹੋਏ ਨੁਮਾਇੰਦਿਆਂ ਦਾ ਇਹ ਬਹੁਤ ਵੱਡਾ ਅਪਮਾਨ ਕਰ ਰਿਹਾ।
ਅੰਤ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕੀ ਕਹੋਗੇ? ਉਹਨਾਂ ਦੀਆਂ ਪਾਵਰਾਂ ਘਟਾ ਕੇ ਚੀਫ ਸੈਕਟਰੀ ਨੂੰ ਦਿੱਤੀਆਂ ਜਾ ਰਹੀਆਂ ਨੇ। ਇੱਕ ਵਿਰੋਧੀ ਧਿਰ ਦੇ ਲੀਡਰ ਹੋਣ ਦੇ ਨਾਤੇ ਜਾਂ ਵਿਰੋਧੀ ਧਿਰ ਦੇ MLA ਹੋਣ ਦੇ ਨਾਤੇ ਭਗਵੰਤ ਮਾਨ ਸਾਹਿਬ ਨੂੰ ਕੀ ਕਹੋਗੇ ਜੀ?
ਨਹੀਂ, ਮੈਂ ਤਾਂ ਪਹਿਲਾਂ ਵੀ ਮੈਂ ਤੁਹਾਡੇ ਸਵਾਲ ਦੇ ਜਵਾਬ 'ਚ ਗਿਆ, ਮੈਂ ਤਾਂ ਅਖੀਰ ਦੇ ਵਿੱਚ ਚੀਫ ਮਿਨਿਸਟਰ ਸਾਹਿਬ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਰਾਹੀਂ, ਕਿਉਂਕਿ ਉਹਨੇ ਲੋਕ ਆਵਾਜ਼ ਟੀਵੀ ਦੇਖਣਾ ਹੀ ਦੇਖਣਾ ਹੈ, ਹੋਰ ਭਾਵੇਂ ਉਹ ਘੱਟ ਦੇਖੇ, ਉਹਨੇ ਇਹ ਦੇਖਣਾ ਹੀ ਦੇਖਣਾ ਵੀ ਇਹਦੇ ਤੇ ਕੀ ਕੌਣ ਕੀ ਬੋਲ ਰਿਹਾ। ਤਾਂ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਚੀਫ ਮਿਨਿਸਟਰ ਸਾਹਿਬ, ਪੰਜਾਬ ਦੇ ਲੋਕਾਂ ਨੂੰ ਤੁਹਾਡੇ ਤੇ ਬਹੁਤ ਮਾਣ ਸੀ, ਕਿਉਂਕਿ ਲੋਕ ਤੁਹਾਨੂੰ ਜਦੋਂ ਤੁਸੀਂ ਦੇਸ਼ ਦੇ ਮੈਂਬਰ ਪਾਰਲੀਮੈਂਟ ਦੋ ਵਾਰ ਬਣ ਕੇ ਗਏ, ਲੋਕ ਤੁਹਾਨੂੰ ਸੁਣਦੇ ਸੀ ਔਰ ਲੋਕ ਤੁਹਾਡੇ ਤੋਂ ਉਮੀਦ ਜ਼ਾਹਰ ਕਰਦੇ ਸੀ ਕਿ ਤੁਸੀਂ ਪੰਜਾਬ ਦੇ ਲੋਕਾਂ ਦੀ ਲੜਾਈ ਪੰਜਾਬ ਦੀ ਵਿਧਾਨ ਸਭਾ ਤੇ ਬਾਹਰ ਲੜੋਗੇ, ਲੋਕਾਂ ਦੇ ਲਈ ਤੁਸੀਂ ਚੰਗੇ ਕਾਨੂੰਨ, ਲੋਕਾਂ ਦੇ ਲਈ ਚੰਗਾ ਕੋਈ ਰਾਜ ਪ੍ਰਬੰਧ ਲੈ ਕੇ ਆਓਗੇ। ਪਰ ਇਹ ਤੁਸੀਂ ਪੰਜਾਬ ਦੇ ਨਾਲ ਬਹੁਤ ਬੇਅਨਿਆਂ ਕਰ ਰਹੇ ਹੋ। ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਭਗਵੰਤ ਮਾਨ ਜੀ, ਜਾਂ ਤਾਂ ਕੁਰਸੀ ਛੱਡ ਕੇ ਲਾਂਭੇ ਹੋ ਜਾਓ, ਪੰਜਾਬ ਨੂੰ ਬਚਾਉਣ ਦੇ ਲਈ ਪੰਜਾਬ ਦੀਆਂ ਗਲੀਆਂ ਬਾਜ਼ਾਰਾਂ ਦੇ ਅੰਦਰ ਮੁੜ ਆਓ, ਨਹੀਂ ਤਾਂ ਫਿਰ ਅਸਤੀਫਾ ਦੇ ਕੇ ਘਰ ਬਹਿ ਜਾਓ ਤੇ ਤਾਂ ਹੀ ਪੰਜਾਬ ਦਾ ਭਲਾ ਹੋ ਸਕਦਾ ਹੈ।
ਜੀ ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਆਦਮਪੁਰ ਵਿਧਾਨ ਸਭਾ ਹਲਕੇ ਤੋਂ MLA Sukhwinder Singh Kotli. ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਪਾਵਰਾਂ ਘਟਾ ਕੇ ਚੀਫ ਸੈਕਟਰੀ ਨੂੰ ਦੇਣ ਨੂੰ ਲੈ ਕੇ ਇਹਨਾਂ ਨੇ ਆਪਣੇ ਵਿਚਾਰ ਰੱਖੇ। ਤਾਂ ਇਸ ਪੂਰੀ ਗੱਲਬਾਤ ਦੇ ਬਾਬਤ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।